Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਮਾਫੀ ਚਾਹੁੰਦੇ, ਬ੍ਰਿਟਿਸ਼ ਕੋਲੰਬੀਆ ਦੀ ਰਾਜਨੀਤੀ ਦੇ ਬਾਰੇ। 19 ਅਕਤੂਬਰ ਦਿਨ ਸ਼ਨੀਵਾਰ ਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੋਟਾਂ ਪੈਣੀਆਂ। ਸਰਕਾਰ ਇਸ ਵੇਲੇ ਐਨਡੀਪੀ ਦੀ ਆ, ਵਿਰੋਧੀ ਧਿਰ ਦੇ ਵਿੱਚ ਪਾਰਟੀ ਆ BC United। BC United ਜਿਹੜੀ ਪਹਿਲਾਂ ਹੁੰਦੀ ਸੀ BC Liberal, ਤੀਜੇ ਨੰਬਰ ਤੇ ਸੀਗੀ BC Greens। ਐਸੇ ਤਰੀਕੇ ਨਾਲ ਬੜੇ ਲੰਬੇ ਸਮੇਂ ਤੋਂ ਚੱਲਦਾ ਆਉਂਦਾ, ਕਦੇ ਲਿਬਰਲ ਅੱਗੇ ਚਲੇ ਜਾਂਦੇ ਆ, ਕਦੇ ਜਿਹੜੀ ਐਨਡੀਪੀ ਅੱਗੇ ਚਲੇ ਜਾਂਦੀ ਸੀ। ਪਹਿਲਾਂ ਕ੍ਰਿਸਟੀ ਕਲਾਰਕ ਸਾਡੀ ਪ੍ਰੀਮੀਅਰ ਹੁੰਦੀ ਸੀ, ਉਸ ਤੋਂ ਬਾਅਦ ਇੱਕ ਵੋਟ ਸੀਟ ਦੇ ਫਰਕ ਦੇ ਨਾਲ ਜਿਹੜੀ ਐਨਡੀਪੀ ਜਿੱਤ ਗਈ ਸੀ। ਬਾਅਦ 'ਚ ਇਹਨਾਂ ਨੇ ਵੋਟਾਂ ਪਾਈਆਂ, ਫਿਰ 55 ਇਹਨਾਂ ਨੂੰ ਆ ਗਈਆਂ ਤੇ ਇਸ ਤਰੀਕੇ ਦੇ ਨਾਲ ਇਹ ਸਿਲਸਿਲਾ ਜਿਹੜਾ ਚੱਲਦਾ ਰਿਹਾ। ਇਹਦੇ ਤੋਂ ਬਾਅਦ ਹੁਣ ਜਦੋਂ ਅਨਾਉਂਸਮੈਂਟ ਹੋਈ ਕਿ 24 ਦੇ ਵਿੱਚ ਇਲੈਕਸ਼ਨ ਹੋਣੀ ਹੈ, ਤਾਂ ਅਚਾਨਕ ਕਿਤੇ BC conservative party ਪੈਦਾ ਹੋ ਗਈ। ਜੌਨ ਰਸਲ ਜਿਹੜੇ ਪਹਿਲਾਂ ਲਿਬਰਲ ਪਾਰਟੀ 'ਚ ਹੁੰਦੇ ਸੀ, ਉਹ ਪਾਰਟੀ ਛੱਡ ਕੇ ਚਲੇ ਗਏ, ਉਹਨਾਂ ਨੇ ਫਲੋਰ ਕ੍ਰਾਸ ਕਰ ਲਿਆ, ਨਾਲ ਉਹਨਾਂ ਦੇ ਇੱਕ ਹੋਰ ਚਲੇ ਗਏ ਤੇ ਮੁੜ ਕੇ ਚੱਲਦੀ ਚੱਲਦੀ ਇਹ ਗੱਲਬਾਤ ਪੰਜ ਜਣਿਆਂ ਤੱਕ ਪਹੁੰਚ ਗਈ। ਤੇ ਨੰਬਰ ਜਿਹੜੇ ਆ, ਉਹ ਜਿਹੜੀਆਂ ਪੋਲਸ ਹੋ ਰਹੀਆਂ ਸੀ, ਜਿਹੜੇ ਸਰਵੇ ਹੋ ਰਹੇ ਸੀ, ਉਹ ਕਹਿੰਦੇ ਸੀ ਵੀ ਐਤਕੀ BC conservative party ਦੂਜੇ ਨੰਬਰ ਤੇ ਆ ਤੇ ਤੀਜੇ ਨੰਬਰ ਦੇ ਉੱਤੇ ਰਹਿ ਗਈ ਜਿਹੜੀ BC United ਆ। ਇਹ ਮੁਕਾਬਲਾ ਐਨਡੀਪੀ ਦਾ BC conservative ਦੇ ਨਾਲ ਹੋ ਗਿਆ। ਸ਼ੁਰੂ ਸ਼ੁਰੂ ਦੇ ਵਿੱਚ ਵੀ ਪਹਿਲਾਂ ਜਦੋਂ ਖਬਰਾਂ ਆਈਆਂ ਕਿ BC conservative ਦੇ ਨੰਬਰ ਉੱਤੇ ਆ, ਤਾਂ ਲੋਕਾਂ ਨੇ ਯਕੀਨ ਨਹੀਂ ਕੀਤਾ ਇਸ ਗੱਲ ਦੇ ਉੱਤੇ ਵੀ ਐਵੇਂ ਸਰਵੇ ਹੁੰਦੇ ਆ। ਫਿਰ ਇੱਕ ਇੱਕ ਕਰਕੇ ਉਹਨਾਂ ਦੇ ਉਮੀਦਵਾਰ ਪਾਰਟੀ ਛੱਡਣੀ ਸ਼ੁਰੂ ਕਰ ਦਿੱਤੇ BC United ਨੇ ਵੀ ਹੁਣ ਇਹ ਬੇੜਾ ਡੁੱਬ ਰਿਹਾ, ਛਾਲ ਮਾਰ ਕੇ ਬਚ ਲਓ। ਤੇ ਉਹ ਚਲਦੀ ਚਲਦੀ ਗੱਲ ਅੱਜ 28 ਅਗਸਤ ਨੂੰ ਇੱਥੇ ਤੱਕ ਪਹੁੰਚ ਗਿਆ ਵੀ ਇਹਨਾਂ ਨੇ ਐਲਾਨ ਕਰਤਾ ਵੀ ਅਸੀਂ ਇਲੈਕਸ਼ਨ ਲੜਨੀ ਨਹੀਂ, BC United election ਨਹੀਂ ਲੜ ਰਹੀ। ਉਹ ਕਹਿੰਦੇ ਸਾਡੇ ਜਿਹੜੇ ਬੰਦੇ ਹੈ, ਕੈਵਨ ਫਾਲਕਨ ਵੀ ਹਜੇ ਤੱਕ ਜਿੱਥੇ ਤੱਕ, ਹਾਲਾਂਕਿ ਅਪਡੇਟ ਇਹਦੇ ਬਾਰੇ ਆਉਣੀ ਹੈ ਕੱਲ੍ਹ ਨੂੰ, ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਹੁਣ ਤੱਕ ਇਹ ਆ ਵੀ ਇਹਨਾਂ ਨੇ ਫੈਸਲਾ ਕਰ ਲਿਆ ਵੀ ਅਸੀਂ ਇਲੈਕਸ਼ਨ ਨਹੀਂ ਲੜ ਰਹੇ ਤੇ ਪਾਰਟੀ ਆਲਮੋਸਟ ਖਤਮ ਹੋ ਗਈ ਆ BC United. Kevin Falcon ਆਪ ਚੋਣ ਨਹੀਂ ਲੜ ਰਹੇ, ਪਰ ਹੁਣ ਕਿਉਂਕਿ ਬੰਦੇ ਇਹਨਾਂ ਨੇ ਖੜੇ ਕੀਤੇ ਆ ਸਾਰੇ ਆਪਣੀ ਪਾਰਟੀ ਦੇ, ਉਹ ਕਿਤੇ ਨਾ ਕਿਤੇ ਮਤਲਬ BC conservative ਵੱਲੋਂ ਚੋਣ ਲੜਨਗੇ। ਵਿਸਥਾਰ ਇਹਦਾ ਆਊਗਾ, ਪਰ ਗੱਲ ਮੁੱਕਦੀ ਇੱਥੇ ਆ ਵੀ ਐਨਡੀਪੀ ਦੇ ਲਈ ਵੱਡਾ ਖਤਰਾ ਪੈਦਾ ਹੋ ਗਿਆ। ਐਨਡੀਪੀ ਨੂੰ ਜਿੱਥੇ ਇਹ ਵੋਟ ਸੀਗੀ ਐਨਡੀਪੀ ਤੋਂ ਬਾਹਰ ਹੀ ਦੋ ਹਿੱਸਿਆਂ 'ਚ ਵੰਡੀ ਗਈ ਸੀ ਬੜੀ ਸਿੱਧੀ ਸਿੱਧੀ, ਤੇ ਉਹ ਹੁਣ ਸਾਰੀ ਇੱਕ ਥਾਂ ਇਕੱਠੀ ਹੋ ਗਈ ਆ। ਖਤਰਾ ਤਾਂ ਲੱਗਦਾ ਵੀ ਜਿੱਦਾਂ ਨੰਬਰ BC conservative ਦੇ ਉੱਤੇ ਆਏ ਆ, ਐਨਡੀਪੀ ਦੇ ਨੇੜੇ ਚਲੇ ਗਏ ਆ, ਹੋ ਸਕਦਾ ਕਿਤੇ ਐਨਡੀਪੀ ਨੂੰ ਪਿੱਛੇ ਨਾ ਕਰ ਦੇਣ। ਪਰ ਦੂਜੀ ਗੱਲ ਇਹ ਆ ਵੀ ਇਹਨਾਂ ਕੋਲ ਤਜਰਬਾ ਬਹੁਤਾ ਹੈ ਨਹੀਂ, ਸਾਰੇ ਨਵੇਂ ਬੰਦੇ ਆ ਇਹਨਾਂ ਦੇ, ਕਈ ਬੰਦੇ ਤਾਂ ਇਹੋ ਜਿਹੇ ਜਿਹਨਾਂ ਨੂੰ ਲੋਕ ਜਾਣਦੇ ਵੀ ਨਹੀਂ। ਤੇ ਕਿਉਂਕਿ ਇਹਨਾਂ ਦੀ ਪਾਰਟੀ ਤੋਂ ਟਿਕਟ ਕਿਹਨੇ ਲੈਣੀ ਸੀ? ਜਦੋਂ ਇਹਨਾਂ ਨੇ ਅਨਾਉਂਸਮੈਂਟ ਕੀਤੀ, BC conservative ਨੂੰ ਜਾਣਦਾ ਕੌਣ ਆ ਇੱਥੇ? ਪਾਰਟੀਆਂ ਦੋ ਹੀ ਸੀਗੀਆਂ BC ਦੇ ਵਿੱਚ, ਜਾਂ ਤੀਜੀ ਗ੍ਰੀਨ ਪਾਰਟੀ ਸੀ। ਪਰ ਉਹ ਐਸੀ ਕੋਈ ਕੁਦਰਤ ਦਾ ਕਰਿਸ਼ਮਾ ਹੋਇਆ, BC conservative ਦੇ ਬਣਦੇ ਸਾਰ ਇਹਨਾਂ ਦੇ ਨੰਬਰ ਉੱਤੇ ਜਾਣੇ ਸ਼ੁਰੂ ਹੋ ਗਏ, ਬੰਦੇ ਯੂਨਾਈਟਿਡ ਵੱਲੋਂ ਧੜਾ ਧੜ ਇੱਧਰਲੇ ਪਾਸੇ ਆਉਣ ਲੱਗ ਪਏ ਤੇ ਗੱਲ ਇੱਥੇ ਤੱਕ ਪਹੁੰਚ ਗਈ ਕਿ ਅੱਜ BC United ਦਾ ਇੱਕ ਤਰੀਕੇ ਦੇ ਨਾਲ ਭੋਗ ਪੈ ਗਿਆ। ਉਹਨਾਂ ਨੇ ਕਹਿ ਦਿੱਤਾ ਵੀ ਇਹ ਗੱਲਬਾਤ ਖਤਮ ਹੋ ਗਈ ਆ ਤੇ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਬੈਠ ਰਹੇ ਹਾਂ। ਇਹ ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਦੋ ਇਲੈਕਸ਼ਨ ਪਹਿਲਾਂ ਸਿਰਫ ਇੱਕ ਸੀਟ ਦੇ ਫਰਕ ਨਾਲ BC Liberal ਇਹਨਾਂ ਨਾਲੋਂ, ਐਨਡੀਪੀ ਨਾਲੋਂ ਪਿੱਛੇ ਸੀ।
ਇੱਕ ਸੀਟ ਦਾ ਰੌਲਾ ਚੱਲਿਆ ਸੀ ਔਰ ਉਹਨਾਂ ਨੂੰ ਮਾਈਨੋਰਿਟੀ ਜਿਹੜੀ ਆ ਉਹ ਬਣਾਉਣੀ ਪਈ ਸੀ। ਫਿਰ ਹੁਣ ਵੀ ਮਨੁੱਖ ਵਿਰੋਧੀ ਧਿਰ ਦੇ ਵਿੱਚ 23 ਸੀਟਾਂ ਇਹਨਾਂ ਦੇ ਕੋਲ ਇਸ ਵੇਲੇ ਵੀ ਹੈਗੀਆਂ, ਪਰ ਬਾਵਜੂਦ ਇਹ ਸਾਰੇ ਕੁਛ ਦੇ ਕਿੱਥੇ ਸਾਰਾ ਕੁਛ ਖਿਲਰ ਪੱਤਰ ਗਿਆ, ਕਿਸੇ ਨੂੰ ਸਮਝ ਨਹੀਂ ਆਈ। ਤੇ ਹੁਣ ਇਹ ਇਲੈਕਸ਼ਨ ਦੇ ਵਿੱਚ ਇੱਕ ਵੱਖਰੇ ਸਮੀਕਰਨ ਜਿਹੜੇ ਉਹ ਸਾਹਮਣੇ ਆ ਗਏ ਨੇ। ਜ਼ਿੰਮੇਵਾਰੀ ਇਹਦੀ ਸਾਰੀ ਕੈਵਨ ਫਾਲਕਨ ਦੇ ਉੱਤੇ ਸਿੱਟੀ ਜਾ ਰਹੀ ਹੈ। ਕੈਵਨ ਫਾਲਕਨ BC Liberal ਦਾ ਬਹੁਤ ਇੱਕ ਮਤਲਬ ਵੱਡੇ ਪੱਧਰ ਦਾ ਮਿਨਿਸਟਰ ਲੈਵਲ ਦਾ ਲੀਡਰ ਸੀਗਾ। ਬਾਅਦ ਦੇ ਵਿੱਚ ਉਹਦੇ ਨਿਆਣੇ ਛੋਟੇ ਛੋਟੇ ਸੀ, ਉਹਨੇ ਕਿਹਾ ਭਾਈ ਮੈਂ ਪਰਿਵਾਰ ਨੂੰ ਟਾਈਮ ਦੇਣਾ ਤੇ ਮੈਂ ਰਿਟਾਇਰਮੈਂਟ ਮਤਲਬ ਇਹਦੇ ਤੋਂ ਥੋੜ੍ਹਾ ਚਿਰ ਲਈ ਬਾਹਰ ਜਾ ਰਿਹਾ, ਸਿਆਸਤ ਛੱਡ ਕੇ ਬਾਹਰ ਚਲੇ ਗਏ। ਬਾਅਦ ਦੇ ਵਿੱਚ ਫੈਮਿਲੀ ਦੀਆਂ ਸਮੱਸਿਆਵਾਂ ਹੱਲ ਹੋ ਗਈਆਂ, ਉਹ ਸਾਰਾ ਕੁਝ ਠੀਕ ਠਾਕ ਹੋ ਗਿਆ। ਜਦੋਂ ਕ੍ਰਿਸਟੀ ਕਲਾਰਕ ਗਏ ਆ ਤੇ ਉਹਦੇ ਤੋਂ ਬਾਅਦ ਪਾਰਟੀ ਦੇ ਲੀਡਰ ਬਣ ਗਏ। ਲੀਡਰ ਬਣਨ ਤੋਂ ਬਾਅਦ ਇਹਨਾਂ ਨੇ ਇੱਕ ਫੈਸਲਾ ਕੀਤਾ। ਫੈਸਲਾ ਇਹ ਕੀਤਾ, ਉਹ ਕਹਿੰਦੇ ਮੈਂ ਨਾਮ ਬਦਲਣਾ BC ਦਾ, BC Liberals ਦਾ ਨਾਮ ਬਦਲ ਕੇ BC United ਕਰਨਾ। ਗੱਲਾਂ ਬਾਤਾਂ ਪਹਿਲਾਂ ਵੀ ਚੱਲਦੀਆਂ ਸੀ ਪਰ ਕਿਸੇ ਨੇ ਫੈਸਲਾ ਨਹੀਂ ਲਿਆ, ਇਹਨਾਂ ਨੇ ਫੈਸਲਾ ਲੈ ਲਿਆ। ਤੇ ਲੱਗਦਾ ਇਹ ਆ ਕਿ BC United ਦਾ ਫੈਸਲਾ ਲੈਣ ਅਨੁਸਾਰ ਹੀ ਇਹਨਾਂ ਦੀ ਜਿਹੜੀ ਗ੍ਰੇਡਿੰਗ ਆ ਉਹ ਥੱਲੇ ਆਉਣੀ ਸ਼ੁਰੂ ਹੋ ਗਈ ਤੇ ਚਲਦੀ ਚਲਦੀ ਇੱਥੇ ਆ ਗਈ ਵੀ ਇਹਨਾਂ ਕੋਲੇ ਇਲੈਕਸ਼ਨ ਲੜਨ ਦੀ ਵੀ ਹਿੰਮਤ ਨਹੀਂ ਰਹੀ। ਹੁਣ ਇਹਨਾਂ ਦੇ ਐਸੈਟ ਜਾਂ ਸਾਰੇ ਕੁਛ ਦਾ ਬਣਦਾ ਕੀ ਹੈ, ਕਿੱਧਰਲੇ ਪਾਸੇ ਜਾਂਦੇ ਉਹ ਬਾਅਦ ਦੇ ਵਿੱਚ ਹੁੰਦਾ ਰਹੂਗਾ ਇਹਨਾਂ ਦਾ। ਪਰ ਫਿਲਹਾਲ ਕੈਵਨ ਫਾਲਕਨ ਵੀ ਚੋਣ ਨਹੀਂ ਲੜ ਰਿਹਾ ਤੇ ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਵੀ BC conservative ਨੂੰ ਹੀ ਸਪੋਰਟ ਕਰ ਰਹੇ ਆ। BC ਜਿਹੜੀ ਲਿਬਰਲ ਸੀ ਪਹਿਲਾਂ, ਉਹ ਅਸਲ ਦੇ ਵਿੱਚ ਦੋ ਸੋਚਾਂ ਦਾ ਮਿਲਗੋਭਾ ਸੀ। ਇੱਕ ਜਿਹੜੀ ਸੈਂਟਰ ਵਾਲੀ ਸੀਗੀ ਤੇ ਇੱਕ ਰਾਈਟ ਵਿੰਗ ਸੀਗੀ, ਉਹ ਵੀ ਉੱਥੇ ਬੈਠਾ ਸੀ। ਤੇ NDP ਨੂੰ ਆਮ ਤੌਰ ਦੇ ਉੱਤੇ ਲੈਫਟ ਮੰਨਿਆ ਜਾਂਦਾ, ਖੱਬੇ ਪੱਖੀ ਮੰਨਿਆ ਜਾਂਦਾ, ਵਾਮਪੰਥੀ ਜਿਹਨੂੰ ਕਹਿੰਦੇ ਆ। ਹੁਣ ਇਹ ਸਾਰੇ ਕੁਛ ਦੇ ਵਿੱਚ ਹੋਇਆ ਕੀ ਕਿ ਜਿਹੜਾ ਵੋਟਰ ਇੱਥੇ ਬੈਠਾ ਸੀ, ਇਹਨਾਂ ਕੈਵਨ ਫਾਲਕਨ ਨੇ ਪਾਰਟੀ ਦਾ ਨਾਂ ਕਿਉਂ ਬਦਲਿਆ, ਉਹਦੇ ਕੋਲ ਸਪਸ਼ਟ ਰੀਜ਼ਨ ਸੀ ਕਿ ਲਿਬਰਲ ਪਾਰਟੀ ਦੇ ਨਾਲ ਇਹਨੂੰ ਜੋੜ ਲੈਂਦੇ। BC Liberal ਜਿਹੜੀ ਆ ਇਹ ਫੈਡਰਲ ਲਿਬਰਲ ਦੇ ਨਾਲੋਂ ਬਿਲਕੁਲ ਵੱਖਰੀ ਆ, ਇਹਨਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ। ਪਰ ਕਿਉਂਕਿ ਨਾਂ ਲਿਬਰਲ ਆ, ਇਸ ਕਰਕੇ ਲੋਕ ਇਸ BC Liberal ਨੂੰ ਟਰੂਡੋ ਵਾਲੀ ਲਿਬਰਲ ਮੰਨ ਕੇ ਵੋਟਾਂ ਪਾ ਦਿੰਦੇ ਸੀ ਜਾਂ ਇਸ ਤਰ੍ਹਾਂ ਬਹੁਤੇ ਲੋਕ ਸਮਝਦੇ ਸੀ। ਕੈਵਨ ਫਾਲਕਨ ਨੂੰ ਜਾਂ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਲੱਗਦਾ ਸੀ ਵੀ ਜੇ ਸਾਨੂੰ ਫੈਡਰਲ ਲਿਬਰਲ ਦੇ ਨਾਲ ਜੋੜ ਕੇ ਦੇਖਿਆ ਜਾਊਗਾ ਸਾਡਾ ਨੁਕਸਾਨ ਹੋਊਗਾ, ਕਿਉਂਕਿ ਫੈਡਰਲ ਲਿਬਰਲ ਦੇ ਨੰਬਰ ਥੱਲੇ ਆ ਰਹੇ ਆ ਤੇ ਇਸ ਕਰਕੇ ਲੋਕ ਕਿਤੇ ਉਸ ਭੁਲੇਖੇ ਦੇ ਵਿੱਚ ਸਾਡੇ ਨੰਬਰ ਥੱਲੇ ਨਾ ਕਰ ਦੇਣ, ਇਹ ਕਹਿੰਦੇ ਪਾਰਟੀ ਦਾ ਨਾਮ ਬਦਲ ਲਓ। ਇਹਨਾਂ ਨੇ ਰੱਖ ਲਿਆ ਪਾਰਟੀ ਦਾ ਨਾਮ BC United. BC United ਰੱਖਣ ਤੋਂ ਬਾਅਦ ਦੂਜੇ ਪਾਸੇ ਜੌਨ ਰਸਟਡ ਇਹਨਾਂ ਨੂੰ ਛੱਡ ਕੇ ਚਲੇ ਜਾਂਦੇ ਆ BC conservative ਦੇ ਵਿੱਚ, ਜਾਂ BC conservative ਨੂੰ ਬਣਾ ਲੈਂਦੇ ਆ। ਪਾਰਟੀ ਹਾਲਾਂਕਿ 100 ਸਾਲ ਪੁਰਾਣੀ ਆ, ਪਰ ਇਹਨੂੰ ਕਦੇ ਵੀ ਇਹਦਾ ਕੋਈ ਇਸ ਕਿਸਮ ਦਾ ਸਾਹਮਣੇ ਨਹੀਂ ਸੀ, ਕਿਉਂਕਿ ਕੋਈ MLA ਨਹੀਂ ਕਦੇ ਇਹਨਾਂ ਦਾ ਬਣਿਆ ਪਿਛਲੀਆਂ ਕਿੰਨੀਆਂ ਇਲੈਕਸ਼ਨ ਦੇ ਵਿੱਚ ਤੇ ਕੋਈ ਇਹਨਾਂ ਨੂੰ ਜਾਣਦਾ ਨਹੀਂ ਸੀ। ਉਹ ਕੰਜ਼ਰਵੇਟਿਵ ਦੇ ਵਿੱਚ ਚਲੇ ਜਾਂਦੇ। ਜਦੋਂ ਹੀ ਉਹ ਕੰਜ਼ਰਵੇਟਿਵ ਦੇ ਵਿੱਚ ਚੱਲਦੇ ਆ ਤੇ ਇੱਕ ਇੱਕ ਕਰਕੇ ਲੋਕ ਉਹਨਾਂ ਵੱਲ ਆਉਣੇ ਸ਼ੁਰੂ ਹੋ ਜਾਂਦੇ ਆ, ਪਾਰਟੀ ਦਾ ਉਭਾਰ ਸ਼ੁਰੂ ਹੋ ਜਾਂਦਾ, ਨੰਬਰ ਉੱਤੇ ਜਾਣੇ ਸ਼ੁਰੂ ਹੋ ਜਾਂਦੇ ਆ, BC United ਨੂੰ ਕ੍ਰਾਸ ਕਰ ਜਾਂਦੀ ਹੈ ਤੇ ਕਰਦੀ ਕਰਦੀ ਆ ਜੇ ਹਾਲਤ ਆ ਗਈ ਫਿਰ ਵਿੱਚ ਵਿਚਾਲੇ ਗੱਲ ਚੱਲੀ ਵੀ ਇਹ ਇਕੱਠੇ ਹੋ ਜਾਣ।
ਪਹਿਲਾਂ ਤਾਂ BC conservative ਸੀ ਬਹੁਤ ਥੱਲੇ ਤੇ ਉਹ ਨਹੀਂ ਸੀ ਮੰਨਦੇ ਵੀ ਅਸੀਂ ਇਹਨਾਂ ਨਾਲ ਕਿਉਂ ਆਈਏ, ਇਹਨਾਂ ਨੂੰ ਜਾਣਦਾ ਕੌਣ ਆ, ਕੱਲ੍ਹ ਤਾਂ ਆਏ ਆ, ਨਾ ਇਹਨਾਂ ਦਾ ਕੋਈ MLA, ਸਾਡੇ 23-24 MLA, ਅਸੀਂ ਇੱਥੇ ਰਵਾਂਗੇ। ਫਿਰ ਗੱਲ ਇਹ ਆ ਗਈ ਕਿ ਜਦੋਂ ਇਹ ਬਰਾਬਰ ਹੋ ਗਏ, BC conservative ਉੱਤੇ ਨੂੰ ਆਉਂਦੇ ਗਏ, ਜਿਹੜੇ ਯੂਨਾਈਟਿਡ ਵਾਲੇ ਆ ਉਹ ਥੱਲੇ ਨੂੰ ਆਉਂਦੇ ਰਹੇ, ਇੱਕ ਬਰਾਬਰ ਤੇ ਆ ਕੇ ਫਿਰ ਇਹਨਾਂ ਦਾ ਫੈਸਲਾ ਹੋਇਆ ਵੀ ਚਲੋ ਆਪਾਂ ਸਮਝੌਤਾ ਕਰ ਲਈਏ। ਉਹ ਸਮਝੌਤੇ 'ਚ ਦਿੱਕਤ ਇਹ ਸੀ ਕਿ BC conservative ਵੀ ਆਪਣੇ MLA ਦੇ ਉਮੀਦਵਾਰ ਅਨਾਉਂਸ ਕਰ ਚੁੱਕੀ ਸੀ, BC Liberal ਵੀ ਆਪਣੇ, ਜਿਹੜੇ BC United ਸੀਗੇ, ਜਿਹੜੇ ਲਿਬਰਲ ਤੋਂ ਯੂਨਾਈਟਿਡ ਬਣੇ ਆ, ਉਹ ਵੀ ਆਪਣੇ MLA announce ਕਰ ਚੁੱਕੇ ਸੀ। ਉਹ ਕਹਿੰਦੇ ਵੀ ਉਹਦਾ ਕੀ ਕਰੀਏ? ਉਹ ਫਿਰ ਗੱਲ ਨਹੀਂ ਬੈਠੀ। ਫਿਰ ਉਹਦੇ ਤੋਂ ਬਾਅਦ ਜਿਹੜੇ BC conservative ਆ ਉਹ ਹੋਰ ਉੱਤੇ ਨੂੰ ਜਾਣ ਲੱਗ ਪਈ ਤੇ ਜਿਹੜੀ ਯੂਨਾਈਟਿਡ ਸੀ ਉਹ ਹੋਰ ਥੱਲੇ ਨੂੰ ਜਾਣ ਲੱਗ ਪਈ, ਤੇ ਇਹ ਜਾਂਦੀ ਜਾਂਦੀ ਫਰਕ ਇੰਨਾ ਪੈ ਗਿਆ ਕਿ ਹੁਣ ਅੱਜ 28 ਅਗਸਤ ਨੂੰ BC United ਨੇ ਕਹਿ ਦਿੱਤਾ ਕਿ ਭਾਈ ਅਸੀਂ ਇਲੈਕਸ਼ਨ ਨਹੀਂ ਲੜਨੀ, ਇਹਨਾਂ ਨੂੰ ਵੋਟਾਂ ਪਾ ਦਿਓ ਜਿਹਨੇ ਪਾਉਣੀਆਂ, ਸਾਡੇ ਜਿਹੜੇ ਬੰਦੇ ਆ ਉਹ ਵੀ ਨਾਲ ਰਲਾ ਲੈਣ ਜਾਂ ਇਹਨਾਂ ਵੱਲੋਂ ਫੰਡ ਦਾ ਪਤਾ ਨਹੀਂ ਹੁਣ ਕੀ ਕਰਨਗੇ, ਪਰ ਕੈਵਨ ਫਾਲਕਨ ਕਹਿੰਦੇ ਆਪਾਂ ਲੜਨੀ ਨਹੀਂ ਇਲੈਕਸ਼ਨ। ਉਹ ਲਾਂਭੇ ਹੋ ਗਏ ਆ, ਇਹਨਾਂ ਦੇ ਹੱਕ ਦੇ ਵਿੱਚ ਬੈਠ ਗਏ ਆ। ਇਹਦਾ NDP ਦੇ ਲਈ ਕੀ ਮਤਲਬ ਹੋ ਸਕਦਾ? NDP ਲਈ ਗੱਲ ਸੂਤ ਤਾਂ ਇਹ ਬਹਿੰਦੀ ਸੀ ਕਿ ਦੋਵੇਂ ਲੜਨ ਔਰ ਪਾਰਟੀਆਂ ਬਰਾਬਰ ਦੀਆਂ ਹੋਣ। ਸ਼ੁਰੂ ਸ਼ੁਰੂ ਦੇ ਵਿੱਚ ਉਹਨਾਂ ਨੂੰ ਬਹੁਤ ਚੰਗਾ ਲੱਗਾ ਕਿ ਜਿਹੜੀ ਇਹ ਕੰਜ਼ਰਵੇਟਿਵ ਪਾਰਟੀ ਹੈ ਇਹ ਥੋੜ੍ਹਾ ਜਿਹਾ ਉੱਪਰ ਨੂੰ ਆ ਰਹੀ ਹੈ, ਇਹਦਾ ਭਾਰ ਥੋੜ੍ਹਾ ਜਿਹਾ ਹੋਰ ਹੋ ਜਾਵੇ ਤੇ ਜਿਹੜੀਆਂ ਇਹ BC, ਕਿਉਂਕਿ ਵੋਟਾਂ ਤੇ ਉਹਨਾਂ ਨੇ ਉਹਨਾਂ ਦੀਆਂ ਹੀ ਤੋੜਨੀਆਂ ਸੀ BC United ਦੀਆਂ, ਤੇ ਉਹ ਵੋਟਾਂ ਟੁੱਟਦੀਆਂ ਨਜ਼ਰ ਆ ਰਹੀਆਂ ਸੀ। ਪਰ ਹੁਣ ਕਿਉਂਕਿ ਗੱਲਬਾਤ ਇੱਥੇ ਪਹੁੰਚ ਗਈ ਆ ਤੇ ਇਹ BC NDP ਦੇ ਲਈ ਖਤਰਾ ਹੋ ਸਕਦਾ। ਲੋਕ ਵਿਰੋਧ 'ਚ ਵੋਟ ਪਾਉਣੀ ਬਹੁਤ ਸੌਖੀ ਸਮਝਦੇ ਆ, ਲੋਕਾਂ ਨੂੰ ਨਹੀਂ ਪਤਾ ਕਿ BC NDP ਨੇ ਕੀ ਕੀਤਾ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ BC conservative ਨੇ ਤੇ ਕੀਤਾ ਹੀ ਕੁਝ ਨਹੀਂ ਹਜੇ। ਇੱਕ ਤੇ ਹੁੰਦਾ ਨਾ ਵੀ ਕੋਈ ਬੰਦਾ 4 ਸਾਲ ਪਹਿਲਾਂ ਸੱਤਾ ਦੇ ਵਿੱਚ ਰਿਹਾ ਹੋਵੇ, ਉਹਦੇ ਸੰਬੰਧੀ ਲੋਕਾਂ ਨੂੰ ਪਤਾ ਹੋਵੇ ਵੀ ਇਹ ਇੱਦਾਂ ਕਰਨਗੇ, ਇਹ ਇੱਦਾਂ ਕਰਨਗੇ। ਉਹ ਤਾਂ ਕਿਤੇ ਮਤਲਬ ਵਿਚਾਰੇ ਹੈ ਹੀ ਨਹੀਂ ਸੀ ਤੇ ਉਹਨਾਂ ਦੇ ਕੀ ਸਮਝ ਕੇ ਲੋਕ ਉਹਨਾਂ ਵੱਲ ਨੂੰ ਚਲੇ ਗਏ। ਲੱਗਦਾ ਇੱਦਾਂ ਆ ਕਿ ਇੱਕ ਜਿਹੜਾ ਵੋਟਰ ਇੱਥੇ BC Liberal ਦੇ ਥੱਲੇ ਕੰਜ਼ਰਵੇਟਿਵ ਵੋਟਰ ਬੈਠਾ ਸੀ, ਉਹ ਪਾਰਟੀ ਬਣਨ ਦੇ ਨਾਲ ਹੀ ਉਧਰਲੇ ਪਾਸੇ ਚਲਿਆ ਗਿਆ। ਦੂਜਾ ਫਰਕ ਵੱਡਾ ਇਹ ਦੱਸਦੇ ਆ ਕਿ ਫੈਡਰਲ ਲੈਵਲ ਦੇ ਉੱਤੇ ਅਸਰ, ਭਾਵੇਂ ਕਿ ਇਹਨਾਂ ਨੇ ਪਾਰਟੀ ਦਾ ਨਾਂ BC United ਕਰ ਲਿਆ ਸੀ, ਇਹਨਾਂ ਤੇ ਇਹ ਸਮਝ ਗਏ। ਰਾਜਨੀਤੀ ਦੇ ਵਿੱਚ ਬਹੁਤ ਦਿਲਚਸਪ ਗੱਲਾਂ ਹੁੰਦੀਆਂ। ਕੈਵਨ ਫਾਲਕਨ ਬਹੁਤ ਸਮਾਰਟ ਲੀਡਰ ਆ, ਉਹਨਾਂ ਨੇ ਇੰਨਾ ਤੇ ਭਾਂਪ ਲਿਆ ਸੀ ਵੀ BC Liberal ਦਾ ਨੁਕਸਾਨ ਲਿਬਰਲ ਨਾ ਕਰਕੇ ਹੋ ਸਕਦਾ, ਕਿਉਂਕਿ ਫੈਡਰਲ ਲਿਬਰਲ ਤੇ ਟਰੂਡੋ ਵਾਲੀ ਲਿਬਰਲ ਦੇ ਲੋਕ ਉਲਟ ਨੇ, ਉਹਨਾਂ ਦੇ ਨੰਬਰ ਥੱਲੇ ਨੇ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਜੌਨ ਰਸਟਡ ਜਿਹਨੇ ਕੰਜ਼ਰਵੇਟਿਵ ਬਣਾ ਲਈ ਆ, ਕਿਉਂਕਿ ਫੈਡਰਲ ਲਿਬਰਲ ਜਿਹੜੀ ਕੰਜ਼ਰਵੇਟਿਵ ਆ ਪੀਅਰ ਪੋਲੀਏਵ ਵਾਲੀ, ਉਹਦੇ ਨੰਬਰ ਉੱਪਰ ਨੇ, ਉਹਨਾਂ ਨੂੰ ਫਾਇਦਾ ਹੋ ਸਕਦਾ। ਇਹਨਾਂ ਦਾ ਲਿਬਰਲ ਤੋਂ ਤਾਂ ਛੁੱਟ ਗਿਆ ਜਿਹੜਾ ਨਾਂ ਤਾਂ ਸੀ, ਪਰ ਉਹ ਕੰਜ਼ਰਵੇਟਿਵ ਨੂੰ ਕੰਜ਼ਰਵੇਟਿਵ ਵੋਟ ਜਿਹੜੀ ਇੰਨੀ ਜ਼ਿਆਦਾ ਪੈਣ ਲੱਗ ਪਈ। ਹੁਣ ਪਤਾ ਨਹੀਂ ਸਰਵੇ ਦੇ ਵਿੱਚ ਉਹ ਕੰਜ਼ਰਵੇਟਿਵ ਕਿਹਨੂੰ ਸਮਝ ਕੇ ਵੋਟ ਪਾ ਰਿਹਾ, ਪਰ ਕੰਜ਼ਰਵੇਟਿਵ ਦੇ ਨੰਬਰ ਉੱਪਰ ਜਾ ਰਿਹਾ। ਅੱਜ ਮਤਲਬ ਹਜੇ ਅਨਾਉਂਸਮੈਂਟ ਅਸੀਂ ਜਦੋਂ ਖਬਰਾਂ ਕਰ ਰਹੇ ਹਾਂ ਹੋਣਗੀਆਂ, ਕੱਲ੍ਹ ਨੂੰ ਉਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਲੱਗਦਾ ਆ ਕਿ BC ਜਿਹੜੀ ਯੂਨਾਈਟਿਡ ਆ ਉਹਦਾ ਸਾਰਾ ਕੁਛ ਜਿਹੜਾ ਕੰਮ ਕਾਰ ਆ ਉਹ ਇਲੈਕਸ਼ਨ ਦੇ ਵਿੱਚ ਖਤਮ ਹੋ ਗਿਆ।
ਅਗਲੀ ਗੱਲਬਾਤ ਦੋਸਤੋ ਇਮੀਗ੍ਰੇਸ਼ਨ ਸੰਬੰਧੀ ਹੈ। ਇਮੀਗ੍ਰੇਸ਼ਨ ਸੰਬੰਧੀ ਨਿੱਤ ਸਖਤੀ ਕੀਤੀ ਜਾ ਰਹੀ ਹੈ ਤੇ ਜੇ ਰੋਜ਼ ਜਾਂ ਤਾਂ ਕੋਈ ਨਾ ਕੋਈ ਸਖਤੀ ਕੀਤੀ ਜਾਂਦੀ ਹੈ ਤੇ ਜਾਂ ਫਿਰ ਮਿਨਿਸਟਰ ਮਾਰਕ ਮਿਲਰ ਜਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਬਿਆਨ ਕੋਈ ਰੋਜ਼ ਦੇ ਦਿੰਦੇ ਵੀ ਸਖਤੀ ਹੋ ਜਾਣੀ ਹੈ। ਅੱਜ ਫੇਰ ਸਖਤੀ ਹੋ ਗਈ ਹੈ। ਅੱਜ ਦੀ ਸਖਤੀ ਦੇ ਵਿੱਚ ਇਹਨਾਂ ਨੇ ਜਿਹੜਾ ਰੀਸੈਂਟਲੀ ਇਹ ਕੀਤਾ ਕਿ ਜਿਹੜਾ ਬੰਦਾ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਦੇ ਉੱਤੇ ਆਇਆ ਆ, ਉਹ ਵਿਦਇਨ Canada work permit ਨਹੀਂ ਅਪਲਾਈ ਕਰ ਸਕਦਾ। ਕਈ ਵਾਰੀ ਇੱਦਾਂ ਹੁੰਦਾ ਵਿਜ਼ਟਰ ਵੀਜ਼ਾ, ਕਿਉਂਕਿ ਦਸਾਂ ਦਸਾਂ ਸਾਲਾਂ ਦੇ ਸਾਰਿਆਂ ਨੂੰ ਵੀਜ਼ੇ ਮਿਲੇ ਸੀ, ਲੋਕ ਇੱਥੇ ਆਉਂਦੇ ਸੀ, ਆ ਕੇ ਇਹ ਕਹਿੰਦੇ ਸੀ ਕਿ ਭਾਈ ਦੇਖੋ ਜੀ, ਆਏ ਤਾਂ ਜੀ ਅਸੀਂ ਘੁੰਮਣ ਸੀ ਕੈਨੇਡਾ, ਪਰ ਘੁੰਮਦੇ ਘੁੰਮਦਿਆਂ ਨੂੰ ਸਾਨੂੰ ਇੱਥੇ ਆ ਕੇ ਪਤਾ ਲੱਗਾ ਵੀ ਇਹ ਤਾਂ ਸੋਹਣਾ ਬਹੁਤ ਆ ਤੇ ਸਾਨੂੰ ਇਹ ਸੋਹਣਾ ਲੱਗਿਆ, ਇਸ ਕਰਕੇ ਹੁਣ ਅਸੀਂ ਇੱਥੇ ਰਹਿਣਾ ਚਾਹੁੰਦੇ ਹਾਂ ਤੇ ਸਾਨੂੰ PR ਜਾਂ Work Permit ਦਿੱਤਾ ਜਾਵੇ। ਤੇ ਉਹ ਉੱਥੇ Work Permit ਲੈ ਕੇ ਤੇ ਉੱਥੇ ਰਹੀ ਜਾਂਦੇ ਸੀ। 2020 ਦੇ ਵਿੱਚ ਇਹ ਪਾਲਿਸੀ ਲਾਗੂ ਕੀਤੀ ਸੀ ਕਿਉਂਕਿ ਕੋਵਿਡ ਆ ਗਿਆ ਸੀ, ਫਲਾਈਟਾਂ ਬੰਦ ਸੀ ਤੇ ਲੋਕ ਆ ਜਾ ਨਹੀਂ ਸੀ ਸਕਦੇ। ਸਰਕਾਰ ਨੇ ਕਿਹਾ ਵੀ ਜੇ ਤੁਸੀਂ Work Permit ਲੈਣਾ, ਵਿਜ਼ਟਰ ਵੀਜ਼ੇ ਤੇ ਆਏ, ਤੇ ਤੁਹਾਨੂੰ ਵਾਪਸ ਬਾਹਰ ਆਪਣੇ ਦੇਸ਼ ਦੇ ਵਿੱਚ ਜਾਣ ਦੀ ਲੋੜ ਨਹੀਂ, ਇੱਥੋਂ ਹੀ ਅਪਲਾਈ ਕਰ ਦਿਓ। ਅੱਜ 28 ਅਗਸਤ ਉਹਨਾਂ ਨੇ ਬੰਦ ਕਰਤਾ। ਇਹ ਕਹਿੰਦੇ ਭਾਈ ਤੁਸੀਂ ਆਏ ਆ, ਵਿਜ਼ਟਰ ਆ, ਜ਼ਰੂਰ ਆਓ, ਪਰ ਆਉਣ ਤੋਂ ਬਾਅਦ ਜੇ ਤੁਹਾਨੂੰ ਵਿਜ਼ਟਰ ਵੀ Work Permit ਚਾਹੀਦਾ, ਪਹਿਲਾਂ ਆਪਣੇ ਦੇਸ਼ ਵਾਪਸ ਜਾਓ, ਉੱਥੋਂ ਜਾ ਕੇ ਅਪਲਾਈ ਕਰੋ, ਫਿਰ ਤੁਹਾਨੂੰ ਦੇਵਾਂਗੇ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਸੰਕਟ ਆ। ਸੋ ਅੱਜ ਇਹਨਾਂ ਨੇ ਅਨਾਉਂਸਮੈਂਟ ਕਰਕੇ ਵਿਦਇਨ ਕੈਨੇਡਾ ਰਹਿ ਰਹੇ ਲੋਕਾਂ ਨੂੰ Work Permit ਅਪਲਾਈ ਕਰਨ ਤੋਂ ਮਨਾ ਕਰ ਦਿੱਤਾ, ਉਹਨਾਂ ਨੂੰ Work Permit ਇੱਥੇ ਨਹੀਂ ਮਿਲਣਾ। ਦੂਜੀ ਸਟੂਡੈਂਟਸ ਬਾਰੇ ਗੱਲਬਾਤ, ਲਗਾਤਾਰ ਕਈ ਦਿਨਾਂ ਤੋਂ ਵੀ ਖਬਰਾਂ ਆ ਰਹੀਆਂ, ਸਟੂਡੈਂਟਸ ਦਾ ਔਖਾ ਹੋ ਰਿਹਾ ਇਸ ਵੇਲੇ ਕੈਨੇਡਾ ਦੇ ਵਿੱਚ। ਇਸ ਵੇਲੇ ਪੂਰੇ ਦੇਸ਼ ਦੇ ਵਿੱਚ, ਕੈਨੇਡਾ ਦੇ ਵਿੱਚ ਇੱਥੋਂ ਲੈ ਕੇ ਉੱਥੇ ਤੱਕ ਪ੍ਰਦਰਸ਼ਨ ਹੋ ਰਿਹਾ। 70,000 ਦੇ ਕਰੀਬ ਇੰਟਰਨੈਸ਼ਨਲ ਸਟੂਡੈਂਟ ਗ੍ਰੈਜੂਏਟ ਜਿਹੜੇ ਨੇ, ਉਹਨਾਂ ਦੀ ਡੈਪੋਟੇਸ਼ਨ ਹੋ ਸਕਦੀ ਹੈ ਕਿਉਂਕਿ ਫੈਡਰਲ ਪਾਲਿਸੀ ਚੇਂਜ ਹੋ ਗਈ। 70,000 ਸਟੂਡੈਂਟ ਨੂੰ ਇੱਥੋਂ ਵਾਪਸ ਭੇਜਿਆ ਜਾ ਸਕਦਾ ਹੈ ਕਿਉਂਕਿ ਸਟੂਡੈਂਟ ਬਹੁਤ ਜ਼ਿਆਦਾ ਆ ਗਏ ਸੀ ਤੇ ਦੇਸ਼ ਦੇ ਵਿੱਚ ਇੱਕ ਮਤਲਬ ਨਵਾਂ ਜੀਵਨ ਦਾ ਸੁਪਨਾ ਲੈ ਕੇ ਇੱਥੇ ਆਉਂਦੇ ਆ, ਪਰ ਭਵਿੱਖ ਉਹਨਾਂ ਦਾ ਸੰਕਟ ਦੇ ਵਿੱਚ ਚਲੇ ਗਿਆ। ਜਿਹੜਾ ਰਿਪਰੈਜ਼ੈਂਟੇਟਿਵ ਨੇ ਇਹ ਨੌਜਵਾਨ ਸਪੋਰਟ ਨੈਟਵਰਕ, ਇੱਕ ਸਟੂਡੈਂਟ ਐਡਵੋਕੇਸੀ ਗਰੁੱਪ ਆ, ਉਹ ਇਹ ਕਹਿੰਦਾ ਆ ਕਿ ਜਿਹੜੇ ਗ੍ਰੈਜੂਏਟਸ ਨੇ ਉਹ ਇਸ ਵੇਲੇ ਰਿਸਕ ਦੇ ਉੱਤੇ ਨੇ ਕਿ ਸਾਨੂੰ ਡਿਪੋਰਟ ਕੀਤਾ ਜਾ ਸਕਦਾ, Work Permit ਸਾਡਾ ਜਦੋਂ ਐਕਸਪਾਇਰ ਹੋ ਗਿਆ ਇਸ ਸਾਲ ਦੇ ਆਖਰ ਵਿੱਚ। ਇਹ ਉਦੋਂ ਆਇਆ ਜਦੋਂ ਕੈਨੇਡੀਅਨ ਸਰਕਾਰ ਨੇ ਅਨਾਉਂਸਮੈਂਟ ਕੀਤੀ ਆ ਕਿ ਜਿਹੜੀਆਂ ਅਸੀਂ ਇਮੀਗ੍ਰੇਸ਼ਨ ਪਾਲਿਸੀਜ਼ ਆ ਉਹ ਚੇਂਜ ਕਰਨੀਆਂ ਤੇ ਜਿਹੜੇ ਸਟੱਡੀ ਪਰਮਿਟ ਆ ਉਹਨਾਂ ਨੂੰ ਅਸੀਂ ਲਿਮਿਟ ਕਰ ਦੇਣਾ। ਇਹਦਾ ਅਸਰ ਸਿੱਧਾ ਸਿੱਧਾ ਇਹਨਾਂ ਸਟੂਡੈਂਟਸ ਦੇ ਉੱਤੇ ਪੈ ਰਿਹਾ। ਕਈ ਹਜ਼ਾਰਾਂ ਸਟੂਡੈਂਟਸ ਨੇ ਜਿਨ੍ਹਾਂ ਨੇ ਪਲਾਨ ਕੀਤਾ ਵੀ ਅਸੀਂ ਅਪਲਾਈ ਕਰਨਾ ਆਪਣੀ PR ਦੇ ਲਈ ਜਦੋਂ ਸਾਡੀ ਸਟੱਡੀ ਕੰਪਲੀਟ ਹੋ ਗਈ, ਤੇ ਹੁਣ ਉਹਨਾਂ ਨੂੰ ਇਹ ਲੱਗਦਾ ਵੀ ਇੱਕ ਪਾਸੇ ਤੇ ਪਿੰਡੋਂ ਲੋਕਾਂ ਨੇ ਪੈਸਾ ਚੱਕ ਚੱਕ ਭੇਜਿਆ, ਦੂਜਾ ਇੱਥੇ ਦੇ ਕਰਜ਼ੇ ਆ, ਇਹ ਸਾਰਾ ਕੁਝ ਜਿਹੜਾ ਸੁਪਨਾ ਟੁੱਟ ਜਾਣਾ। ਇਹ ਰੈਲੀਆਂ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਹੋ ਰਹੀਆਂ। ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੇ ਵਿੱਚ ਪ੍ਰੋਟੈਸਟ ਕਰ ਰਹੇ ਆ ਜਿਹੜਾ ਇਹ ਜਿਹੜੀ ਡਿਪੋਟੇਸ਼ਨ ਦੇ ਚਾਂਸਸ ਨੇ ਉਹਦੇ ਉਲਟ। ਗਰੁੱਪ ਇੱਕ ਸਟੂਡੈਂਟਸ ਦਾ ਹੈਗਾ, ਉਹਨਾਂ ਨੇ ਐਨਕੈਂਪਮੈਂਟ ਲਾਈ ਆ Legislative Assembly Prince Edward Island ਦੇ ਉੱਤੇ। ਪ੍ਰਿੰਸ ਐਡਵਰਡ ਆਈਲੈਂਡ ਦੇ ਉੱਤੇ ਅਸੈਂਬਲੀ ਦੇ ਬਾਹਰ ਟੈਂਟ ਲਾ ਕੇ ਬੈਠੇ ਆ ਤੇ ਦਿਨ ਰਾਤ ਉੱਥੇ ਪ੍ਰੋਟੈਸਟ ਚੱਲ ਰਿਹਾ ਪਿਛਲੇ 3 ਮਹੀਨਿਆਂ ਤੋਂ।
ਅੰਤਰਰਾਸ਼ਟਰੀ ਸਟੂਡੈਂਟ ਇਹ ਕਹਿ ਰਹੇ ਆ ਕਿ ਸਿਚੁਏਸ਼ਨ ਜਿਹੜੀ ਆ, ਨਵੀਆਂ ਪ੍ਰੋਵਿੰਸ਼ੀਅਲ ਪਾਲਿਸੀਜ਼ ਆ ਰਹੀਆਂ ਜਿਹਦੇ ਵਿੱਚ 25% ਰਿਡਕਸ਼ਨ ਕੀਤੀ ਜਾ ਰਹੀ ਹੈ ਪਰਮਾਨੈਂਟ ਰੈਜ਼ੀਡੈਂਸੀ ਨੋਮੀਨੇਸ਼ਨ ਦੇ ਵਿੱਚ, ਉਹਦੇ ਨਾਲ ਅਸਰ ਪੈਣਾ। ਰਿਡਕਸ਼ਨ ਤੇ ਇਹਨਾਂ ਨੇ ਕਰਨੀ ਆ, ਜਿਹੜੀ ਆਪਣੀ ਪਾਲਿਸੀ ਦੇ ਵਿੱਚ ਰਿਡਕਸ਼ਨ ਤੇ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਕਰਨੀ ਆ। 2024 ਦੇ ਵਿੱਚ 4,85,000 ਬੰਦਾ ਪੱਕਾ ਕਰਨਾ ਇਹਨਾਂ ਨੇ ਇਸ ਸਾਲ ਦੇ ਵਿੱਚ, 25 ਦੇ ਵਿੱਚ 5 ਲੱਖ ਕਰਨਾ ਤੇ 26 ਦੇ ਵਿੱਚ ਵੀ 5 ਲੱਖ ਕਰਨਾ। ਜਿਹੜੀਆਂ ਪ੍ਰੋਵਿੰਸ਼ੀਅਲ ਨੋਮੀਨੀ ਸੀ ਉਹਨਾਂ ਨੇ ਤੇ ਰਿਡਕਸ਼ਨ ਕਰ ਹੀ ਦਿੱਤੀ, ਜਿਹੜੀ ਫੈਡਰਲ ਸਰਕਾਰ ਆ ਉਹ ਵੀ ਇਸ ਵੇਲੇ ਅਨਾਉਂਸ ਕਰ ਰਹੀ ਆ ਕਿ ਅਸੀਂ ਆਪਣੀ ਪਾਲਿਸੀ ਨੂੰ ਰਿਵਰਸ ਵੀ ਕਰ ਸਕਦੇ ਹਾਂ। ਮਤਲਬ ਸਰਕਾਰ ਹੀ ਪਾਲਿਸੀ ਬਣਾਉਂਦੀ ਹੈ ਅਸੀਂ ਸਾਲ ਦੇ ਵਿੱਚ ਕਿੰਨੇ ਪੱਕੇ ਕਰਨੇ ਆ। ਇਹ ਜਿਨ੍ਹਾਂ ਨੇ ਇਹ ਕਿਹਾ ਵੀ ਇਸ ਸਾਲ 4,85,000, ਅਗਲੇ ਸਾਲ 5 ਲੱਖ, 26 ਦੇ ਵਿੱਚ 5 ਲੱਖ, ਇਸ ਫੈਸਲੇ ਦੇ ਉੱਤੇ ਦੁਬਾਰਾ ਵਿਚਾਰ ਕਰ ਸਕਦੇ ਆ। ਇਹ ਨੰਬਰ ਵਧੇ ਬਹੁਤ ਆ। 16 ਦੇ ਵਿੱਚ ਜਿਹੜਾ 2,85,000 ਬੰਦਾ ਪੱਕਾ ਹੋਇਆ ਸੀ, 2016 ਦੇ ਵਿੱਚ 2,85,000 ਤੇ ਹੁਣ ਹੋ ਰਿਹਾ 5 ਲੱਖ। ਇਹ ਨੰਬਰ ਜਿਹੜਾ 7-8 ਸਾਲਾਂ ਦੇ ਵਿੱਚ ਦੁੱਗਣਾ ਹੋ ਗਿਆ ਜਾਂ ਇੰਨਾ ਜ਼ਿਆਦਾ ਵੱਧ ਗਿਆ, ਇਹ ਸਮੱਸਿਆ ਪੈਦਾ ਕਰ ਰਿਹਾ। ਇਹ ਜਿਹੜੇ ਉੱਥੇ ਪ੍ਰਿੰਸ ਐਡਵਰਡ ਆਈਲੈਂਡ ਅਸੈਂਬਲੀ ਦੇ ਬਾਹਰ ਲੋਕ ਟੈਂਟ ਲਾ ਕੇ ਬੈਠੇ ਆ ਸਟੂਡੈਂਟ, ਅੰਟੈਰੀਓ ਦੇ ਵਿੱਚ ਵੀ ਇਹੀ ਵਿਰੋਧ ਪ੍ਰਦਰਸ਼ਨ ਹੋ ਰਿਹਾ, ਸਟੂਡੈਂਟ ਇਕੱਠੇ ਹੋ ਕੇ ਰੈਲੀਆਂ ਕਰ ਰਹੇ ਆ, ਮੈਨੀਟੋਬਾ ਦੇ ਵਿੱਚ ਵੀ ਕਰ ਰਹੇ ਆ, BC ਦੇ ਵਿੱਚ ਵੀ ਕਰ ਰਹੇ ਆ। ਸੋ ਉਹ ਵਿਦਿਆਰਥੀ ਜਿਹਨੇ ਆਪਣੇ ਜੀਵਨ ਦੇ ਬਹੁਤ ਮਹੱਤਵਪੂਰਨ 5-6 ਸਾਲ ਜਾਂ 7 ਸਾਲ ਇੱਥੇ ਲਾ ਦਿੱਤੇ ਆ, ਉਹ ਕੀ ਕਰਨ ਹੁਣ? ਤੇ ਉਹਨਾਂ ਨੇ ਪੜ੍ਹੇ, ਕੰਮ ਕੀਤਾ, ਟੈਕਸ ਪੇ ਕੀਤੇ, ਜਿਹੜੇ ਕਾਫੀ ਕੁਛ ਉਹਨਾਂ ਨੇ ਜਿਹੜੀ CRS ਚੰਗੀ ਲਈ ਆ, ਕੰਪਰੀਹੈਂਸਿਵ ਰੈਂਕਿੰਗ ਸਿਸਟਮ ਕਹਿੰਦੇ, ਉਹਦੇ ਪੁਆਇੰਟ ਚੰਗੇ ਆਏ ਆ, ਤੇ ਹੁਣ ਜਦੋਂ ਪੱਕੇ ਹੋਣ ਦੀ ਵਾਰੀ ਆਈ ਤੇ ਸਰਕਾਰ ਹੱਥ ਖੜੇ ਕਰੀ ਜਾਂਦੀ ਹੈ। ਇਹ ਹੋ ਸਕਦਾ ਵੀ ਤੁਸੀਂ ਗਾਂਹ ਨਾ ਸੱਦੋ, ਪਾਬੰਦੀ ਲਾ ਦਿਓ, ਸਖਤੀ ਕਰ ਦਿਓ, ਥੋੜੇ ਕਰ ਦਿਓ, ਪਰ ਜਿਹੜੇ ਸੱਦੇ ਉਹਨਾਂ ਨੂੰ ਤਾਂ PR ਦੇ ਦਿਓ। ਇੱਥੇ ਇਹ ਵੀ ਗੱਲ ਮਹੱਤਵਪੂਰਨ ਆ ਕਿ ਜਿੱਥੇ ਇੱਕ ਪਾਸੇ ਇੱਕ ਕੋਸਟ ਤੋਂ ਦੂਜੀ ਕੋਸਟ ਤੱਕ, ਕੈਨੇਡਾ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਰੈਲੀਆਂ ਹੋ ਰਹੀਆਂ, ਉੱਥੇ ਦੂਜੇ ਪਾਸੇ ਜਿਹੜਾ ਯੂਨਾਈਟਿਡ ਨੇਸ਼ਨ ਆ ਉਹਨਾਂ ਨੇ ਇਹਨਾਂ ਸਾਰਿਆਂ ਨੂੰ ਨਰਕ ਕਿਹਾ, ਮਤਲਬ ਇੱਕ ਤਰੀਕੇ ਦੇ ਨਾਲ ਗੁਲਾਮੀ ਕਿਹਾ ਕਿ ਕੈਨੇਡਾ ਦੇ ਵਿੱਚ ਇੱਕ ਪੱਕੇ ਆ ਜਿਹਨਾਂ ਨੂੰ PR ਕਹਿੰਦੇ, ਦੂਜੇ ਸਿਟੀਜ਼ਨ ਨੇ। ਇਹਨਾਂ ਤੋਂ ਬਿਨਾਂ ਜਿੰਨੇ ਕੰਮ ਕਰਨ ਵਾਲੇ ਨੇ ਇੱਥੇ ਸਾਰੇ ਇੱਕ ਤਰੀਕੇ ਦੀ ਗੁਲਾਮੀ ਹੰਢਾ ਰਹੇ ਆ, ਚਾਹੇ ਉਹ ਟੈਂਪਰੇਰੀ ਫੋਰਨ ਵਰਕਰ ਆ, ਚਾਹੇ ਉਹ ਸਟੂਡੈਂਟ ਆ ਤੇ ਚਾਹੇ ਉਹ ਕੋਈ ਹੋਰ ਵਰਕ ਪਰਮਿਟ ਦੇ ਉੱਤੇ ਇੱਥੇ ਕੰਮ ਕਰ ਰਿਹਾ। ਜਿਹੜੇ ਲੋ ਵੇਜਸ ਨੇ ਖਾਸ ਕਰ, ਉਹਦੇ ਉੱਤੇ ਵੀ ਉਹਨਾਂ ਨੇ ਕੱਟ ਕਰ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਬੰਦੀਆਂ ਜਿਹੜੀਆਂ ਉਹ ਇਸ ਥਾਂ ਦੇ ਉੱਤੇ ਲਾਈਆਂ ਜਾਣਗੀਆਂ। ਅਗਲੀ ਗੱਲਬਾਤ ਦੋਸਤੋ, ਇੱਕ ਨਨਾਇਮੋ ਹਸਪੀਟਲ ਦੇ ਬਾਹਰ ਵੈਂਡਿੰਗ ਮਸ਼ੀਨ ਲੱਗੀ ਆ, ਉਹਦੀ ਆਲੋਚਨਾ ਹੋ ਰਹੀ ਆ। ਪ੍ਰੋਵਿੰਸ਼ੀਅਲ ਸਰਕਾਰ ਦਾ ਵਾਅਦਾ ਆ ਇਸ ਗੱਲ ਦਾ ਤੇ ਉਹਨਾਂ ਨੇ ਹੁਣ ਜਿਹੜੀ ਕਿ ਅਸੀਂ ਇੱਥੇ ਡਰੱਗਸ ਹਟਾਉਣੀਆਂ ਆ, ਉਹਨੂੰ ਹਟਾਉਣ ਦੇ ਲਈ ਕਈ ਤਰ੍ਹਾਂ ਦੇ ਯਤਨ ਕੀਤੇ ਜਾ ਰਹੇ ਆ, ਪਰ ਹੁਣ ਉਹਨਾਂ ਪਾਲਿਸੀ ਨੂੰ ਦੁਬਾਰਾ ਰਿਵਿਊ ਕੀਤਾ ਜਾ ਰਿਹਾ। ਜਿਹੜੀਆਂ ਕਲੀਨ ਸਪਲਾਈਜ਼ ਆ ਡਰੱਗਸ ਦੇ ਲਈ, ਉਹਦੇ ਉੱਤੇ ਸਵਾਲ ਪੈਦਾ ਹੋ ਰਿਹਾ। ਵੈਂਡਿੰਗ ਮਸ਼ੀਨ ਇੱਕ ਨਨਾਇਮੋ ਜਨਰਲ ਹਸਪੀਟਲ ਦੇ ਬਾਹਰ ਲੱਗੀ ਆ ਤੇ ਇੱਥੇ ਜਿਹੜੇ BC conservative candidate ਨੇ ਉਹਨੇ ਕ੍ਰਿਟਿਸਾਈਜ਼ ਕੀਤਾ ਇਸ ਪ੍ਰੋਗਰਾਮ ਨੂੰ ਵੀ ਹੋ ਕੀ ਰਿਹਾ, ਮਤਲਬ ਕੀ ਹੈ ਇਸ ਚੀਜ਼ ਦਾ। ਮਤਲਬ ਇਹ ਆ ਸਰਕਾਰ ਨੂੰ ਇਹਦਾ ਲੱਗਦਾ ਜਾਂ ਇੱਕ ਗਰੁੱਪ ਇਹ ਕਹਿੰਦਾ ਵੀ ਅਸਲ ਦੇ ਵਿੱਚ ਲੋਕ ਜ਼ਹਿਰੀਲੇ ਇਹਦੇ ਨਾਲ ਜਦੋਂ ਕੋਈ ਬੰਦੇ ਨੂੰ ਕੋਈ ਮਤਲਬ ਉਹ ਲੈਂਦਾ ਆ ਡਰੱਗਸ, ਜੇ ਉਹਨੂੰ ਦੇਖ ਰੇਖ ਥੱਲੇ ਲਵੇ, ਸਾਡੇ ਹਿਸਾਬ ਨਾਲ ਨਸ਼ਾ ਕਰੇ ਤੇ ਉਹ ਬਚ ਸਕਦਾ। ਮੰਨ ਲਓ ਕੋਈ ਨਸ਼ਾ ਇੱਕ ਥਾਂ ਦੇ ਉੱਤੇ ਕਰਦਾ, ਜੇਕਰ ਇੱਕ ਸਾਈਟ ਦੇ ਉੱਤੇ ਆ ਕੇ ਉੱਥੇ ਥਾਂ ਦੇ ਉੱਤੇ ਕਿਸੇ ਤੇ ਕਰੇ ਤੇ ਉੱਥੇ ਜੇ ਉਹਨੂੰ ਕੋਈ ਉਨੀ ਇੱਕੀ ਹੋਊਗੀ, ਨਰਸ ਉੱਥੇ ਹੋਊਗੀ, ਉਹਨੂੰ ਲਿਆਂਦਾ ਜਾ ਸਕਦਾ, ਇਲਾਜ ਕਰਾਇਆ ਜਾ ਸਕਦਾ, ਬਚ ਸਕਦਾ। ਇਹਦੀਆਂ ਨਾ ਸੇਫ ਸਪਲਾਈਜ਼ ਹੁੰਦੀਆਂ ਬਹੁਤ ਸਾਰੀਆਂ, ਜਿਹੜੀਆਂ ਸੇਫ ਸਪਲਾਈਜ਼ ਨੇ ਉਹਦੇ ਵਿੱਚ ਨਾਰਕੈਨ ਹੁੰਦੀ ਆ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਹੁੰਦੀਆਂ, ਸਰਕਾਰ ਦਿੰਦੀ ਆ ਕਿ ਭਾਈ ਤੁਹਾਨੂੰ ਜੇ ਚਾਹੀਦੀ ਹੈ ਤਾਂ ਤੁਸੀਂ ਇੱਥੋਂ ਸਾਡੇ ਕੋਲੋਂ ਲੈ ਸਕਦੇ ਆ। ਤੇ ਉਹ ਸਪਲਾਈਜ਼ ਇਹਨਾਂ ਨੇ ਵੈਂਡਿੰਗ ਮਸ਼ੀਨ ਦੇ ਵਿੱਚ ਪਾ ਕੇ ਹਸਪਤਾਲ ਦੇ ਬਾਹਰ ਰੱਖਤੀਆਂ। ਜਿੱਦਾਂ ਆਪਾਂ ਕਿਤੇ ਕੋਈ ਕੋਲਡ ਡਰਿੰਕ ਲੈਣੀ ਹੋਵੇ, ਚਿਪਸ ਲੈਣੇ ਹੋਣ, ਤੇ ਵੈਂਡਿੰਗ ਮਸ਼ੀਨ ਦੇ ਵਿੱਚ ਕਾਰਡ ਲਾ ਕੇ ਦੇ ਵਿੱਚੋਂ ਉਹ ਚੀਜ਼ਾਂ ਬਾਹਰ ਕੱਢ ਲੈਂਦੀਆਂ। ਇਹਨਾਂ ਨੇ ਜਿਹੜੀਆਂ ਸੇਫ ਸਪਲਾਈ ਸੀ ਉਹਨਾਂ ਨੂੰ ਉੱਥੇ ਰੱਖ ਦਿੱਤਾ ਇਸ ਤਰੀਕੇ ਦੇ ਨਾਲ। ਵੈਂਡਿੰਗ ਮਸ਼ੀਨ ਜਿਹਦੇ ਵਿੱਚੋਂ ਕਿ ਨਾਰਕੈਨ, ਕਲੀਨ ਪਾਈਪ ਜਾਂ ਜਿਹੜੇ ਨੈਲੈਕਸੋਨ ਆ ਉਹ ਉਹਦੇ ਵਿੱਚੋਂ ਬਾਹਰ ਕੱਢ ਰਹੀ ਆ। ਉਹਦੇ ਉੱਤੇ ਸਵਾਲ ਆ ਵੀ ਐਡੀ ਵੀ ਕੀ ਗੱਲ ਆ, ਤੁਸੀਂ ਨਸ਼ੇ ਵਾਲਿਆਂ ਦੇ ਲਈ ਇੰਨੀਆਂ ਵੀ ਕੀ ਸਹੂਲਤਾਂ ਦੇ ਰਹੇ ਆ ਕਿ ਉਹਨਾਂ ਨੂੰ ਸਾਰਾ ਕੁਝ ਦੇ ਰਹੇ ਆ, ਇਹ ਗਲਤ ਆ। ਤੇ ਹੁਣ ਡੇਵਿਡ ਈਬੀ ਜਿਹੜੇ ਸਾਡੇ ਪ੍ਰੀਮੀਅਰ ਨੇ, ਉਹਨਾਂ ਨੇ ਕਿਹਾ ਵੀ ਇਸ ਗੱਲ ਦਾ ਰਿਵਿਊ ਕੀਤਾ ਜਾਵੇ, ਪਤਾ ਕਰੋ ਵੀ ਇੱਥੇ ਕੀ ਹੋ ਰਿਹਾ ਤੇ ਕੀ ਹੋਣਾ ਚਾਹੀਦਾ। ਜੌਨ ਰਸਟਰ ਨੇ ਇਹਨੂੰ ਗੱਲ ਨੂੰ ਚੱਕਿਆ ਕਾਫੀ। ਉਹ ਕਹਿੰਦੇ ਵੀ ਜਿਹੜੀ ਵੈਂਡਿੰਗ ਮਸ਼ੀਨ ਹੈਗੀ ਆ, ਇਹ ਡਰੱਗ ਜਿਹੜਾ ਪੈਰਾਫਰਨੇਲੀਆ ਆ, ਇਹਨੂੰ ਹਸਪੀਟਲ ਤੇ ਬਾਹਰ ਹੀ ਤੁਸੀਂ ਰੱਖਿਆ ਆ। ਤੇ ਇਹ ਇੱਕ ਹੋਰ ਉਦਾਹਰਨ ਆ BC NDP ਦੀ, ਜਿਸ ਤਰ੍ਹਾਂ ਦੀ ਇਹਨਾਂ ਦੀ ਅਪਰੋਚ ਆ ਪਬਲਿਕ ਸੇਫਟੀ ਨੂੰ ਲੈ ਕੇ, ਹੈਲਥ ਕੇਅਰ ਨੂੰ ਲੈ ਕੇ, ਡੇਵਿਡ ਈਬੀ ਦੀ ਲੀਡਰਸ਼ਿਪ ਦੇ ਥੱਲੇ, ਕਿ ਇਹ ਕਿਸ ਤਰ੍ਹਾਂ ਦੀ ਅਸੀਂ ਖਤਰਨਾਕ ਜਿਹੜੀਆਂ ਪਾਲਿਸੀਜ਼ ਆ ਉਹ ਦੇਖ ਰਹੇ ਆ ਜਿਹੜੀਆਂ ਡਰੱਗ ਯੂਜ਼ ਨੂੰ ਪ੍ਰਮੋਟ ਕਰ ਰਹੀਆਂ। ਸਰਕਾਰ ਦੀ ਦਲੀਲ ਤਾਂ ਇਹ ਵੀ ਅਸੀਂ ਪ੍ਰਮੋਟ ਨਹੀਂ ਕਰ ਰਹੇ, ਅਸੀਂ ਤਾਂ ਸੇਫ ਸਪਲਾਈ ਦੇ ਰਹੇ ਹਾਂ। ਵੀ ਜੇ ਕੋਈ ਬੰਦਾ ਮੰਨ ਲਓ ਕਿਸੇ ਇਨਫੈਕਟਡ ਸਿਰਿੰਜ ਦੇ ਨਾਲ ਟੀਕਾ ਲਾਉਂਦਾ ਤਾਂ ਉਹਦੀ ਮੌਤ ਹੋ ਜਾਣੀ ਹੈ, ਹੈ ਤਾਂ ਨਸ਼ੇ ਵਾਲਾ ਟੀਕਾ ਤੇ ਉਹਨੇ ਲਾਉਣਾ ਹੀ ਆ। ਜੇ ਉਹਨੂੰ ਅਸੀਂ ਸਾਫ਼ ਸਿਰਿੰਜ ਦੇ ਦਾਂਗੇ ਤੇ ਉਹ ਬਚ ਜਾਊਗਾ। ਦੂਜੇ ਪਾਸੇ ਵਿਰੋਧੀ ਪਾਰਟੀ ਇਹ ਕਹਿੰਦੀ ਵੀ ਤੁਸੀਂ ਸਰਿੰਜਾਂ ਦੇ ਦੇ ਕੇ ਤੇ ਲੋਕਾਂ ਨੂੰ ਟੀਕਾ ਲਵਾਉਣ ਲੱਗੇ ਆ, ਵੀ ਤੁਸੀਂ ਨਸ਼ਾ ਕਰੋ, ਇਹਦਾ ਮਤਲਬ ਤੁਸੀਂ ਪ੍ਰਮੋਟ ਕਰ ਰਹੇ ਆ। ਸੋ ਇਸ ਗੱਲ ਦੇ ਉੱਤੇ ਕਾਫੀ ਜਿਹੜਾ ਰੌਲਾ ਰੱਪਾ ਪਿਆ ਆ। ਨਨਾਇਮੋ ਜਨਰਲ ਹਸਪੀਟਲ ਦੇ ਬਾਹਰ ਜਿਹੜੀ ਇਹ ਵੈਂਡਿੰਗ ਮਸ਼ੀਨ ਆ ਵੀ ਤੁਸੀਂ ਜਾਓ ਤੇ ਉਹ ਮਸ਼ੀਨ ਦੇ ਵਿੱਚੋਂ ਕੱਢੋ, ਕੱਢ ਕੇ ਉਹਦੇ ਨਾਲ ਨਸ਼ਾ ਕਰਨ ਲੱਗ ਜਾਓ। ਨਲੈਕਸਨ ਬਹੁਤ ਜ਼ਰੂਰੀ ਆ। ਜਦੋਂ ਕੋਈ ਬੰਦੇ ਨੂੰ ਜਿਹੜੇ ਨਲੈਕਸਨ ਕਿੱਟ ਆ, ਕੋਈ ਬੰਦੇ ਨੂੰ ਮੰਨ ਲਓ ਇਹ ਇਸ ਕੰਮ ਲਈ ਹੁੰਦੀ ਆ ਕਿ ਜਦੋਂ ਕਿਸੇ ਬੰਦੇ ਨੇ ਨਸ਼ਾ ਕਰ ਲਿਆ, ਨਸ਼ਾ ਓਵਰਡੋਜ਼ ਹੋ ਗਈ ਉਹਨੂੰ, ਤੇ ਉਹ ਨਲੈਕਸਨ ਦੇ ਨਾਲ ਉਹ ਦਵਾਈ ਉਸੇ ਵੇਲੇ ਉਹਦੇ ਵਿੱਚ ਹੁੰਦੀ ਆ ਔਰ ਰਿਵਰਸ ਕਰ ਦਿੰਦੇ ਇਫੈਕਟ ਨੂੰ, ਬੰਦੇ ਨੂੰ ਬਚਾ ਲੈਂਦੀ ਆ। ਤੇ ਉਹਨਾਂ ਨੇ ਫ੍ਰੀ ਵੰਡਦੇ ਆ, ਸਾਰਾ ਕੁਝ ਦਿੰਦੇ ਆ, ਤੇ ਉਹਨੂੰ ਡਰੱਗ ਕ੍ਰਾਈਸਿਸ ਦੇ ਨਾਲ ਵੀ ਜੋੜਿਆ ਜਾਂਦਾ। ਸੋ ਪਰ ਇੱਥੇ ਤੱਕ ਕਰ ਦੇਣਾ ਕਿ ਇਹਨਾਂ ਨੂੰ ਵੈਂਡਿੰਗ ਮਸ਼ੀਨਸ ਦੇ ਵਿੱਚ ਪਾ ਜਾਣਾ, ਇਹਦੀ ਆਲੋਚਨਾ ਹੋ ਰਹੀ ਹੈ। ਤੇ ਸਰਕਾਰ ਇਸ ਵੇਲੇ ਆਪ ਵੀ ਇਸ ਚੀਜ਼ ਬਾਰੇ ਜਾਂਚ ਪੜਤਾਲ ਕਰ ਰਹੀ ਹੈ ਵੀ ਇਹਨੂੰ ਰਿਵਿਊ ਕਰਕੇ ਦੇਖੋ ਵੀ ਇਹ ਗੱਲ ਠੀਕ ਆ ਜਾਂ ਗਲਤ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।